ਪੰਜਾਬ ਦੇ ਵਿੱਚ ਵੱਧਦੀ ਗਰਮੀ ਦੇ ਮੱਦੇਨਜ਼ਰ ਪੰਜਾਬ ਸਰਕਾਰ ਦੇ ਵੱਲੋਂ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਸੀਗਾ, ਪਰ ਇਸੇ ਦੌਰਾਨ ਕਈ ਪ੍ਰਾਈਵੇਟ ਸਕੂਲ ਆਪਣੀ ਮਨਮਰਜ਼ੀ ਕਰਦੇ ਹੋਏ ਦਿਖੇ ਗਏ, ਜਿਸ ਦੇ ਕਰਕੇ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਜੇਕਰ ਕੋਈ ਵੀ ਮਨਮਰਜ਼ੀ ਕਰਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਹੋਵੇਗੀ ਤੇ ਜਿਸ ਦੇ ਆਧਾਰ ਦੇ ਉੱਤੇ ਜੋ ਵੀ ਪ੍ਰਾਈਵੇਟ ਸਕੂਲ ਖੋਲੇ ਜਾ ਰਹੇ ਸੀਗੇ ਤਾਂ ਉਹਨਾਂ ਦੇ ਵਿੱਚ ਵੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਪਰ ਅੰਮ੍ਰਿਤਸਰ ਦੇ ਵਿੱਚ ਇੱਕ ਅਜਿਹਾ ਪ੍ਰਾਈਵੇਟ ਸਕੂਲ ਪਾਇਆ ਗਿਆ ਜਿੱਥੇ ਕਿ ਹਾਲੇ ਤੱਕ ਵੀ ਸਕੂਲ ਆਪਣੀ ਮਨਮਰਜ਼ੀ ਕਰਦਾ ਹੋਇਆ ਤੇ ਸਰਕਾਰ ਦੇ ਹੁਕਮ ਨੂੰ ਜਿਹੜਾ ਟਿੱਚ ਕਰਕੇ ਨਾ ਜਾਣਨ ਦੀ ਪੂਰੀ ਜਿਹੜੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਹ ਸਕੂਲ ਜਿਹੜਾ ਆ ਹਾਲੇ ਤੱਕ ਵੀ ਖੋਲਿਆ ਜਾ ਰਿਹਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਮੀਡੀਆ ਤੱਕ ਗੱਲਬਾਤ ਪਹੁੰਚਦੀ ਹੈ ਤਾਂ ਮੀਡੀਆ ਕਰਮੀ ਦੇ ਲੋਕ ਜਿਹੜੇ ਨੇ ਉੱਥੇ ਜਦੋਂ ਸਕੂਲ ਦੇ ਵਿੱਚ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਕ ਵਿਦਿਆਰਥੀ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਉਸਨੇ ਆਪਣੀ ਪਛਾਣ ਦੱਸੀ ਹੈ ਤੇ ਉਸਨੇ ਕਿਹਾ ਕਿ ਮੈਂ 7ਵੀਂ ਜਮਾਤ ਦੇ ਵਿੱਚ ਪੜ੍ਹਦਾ ਹਾਂ ਤੇ ਉਸਦਾ ਕਹਿਣਾ ਹੈ ਕਿ ਸਾਡੇ ਥੋੜੀ ਦੇਰ ਪਹਿਲੇ ਹੀ ਪੇਪਰ ਖਤਮ ਹੋਏ ਨੇ ਤੇ ਇਸ ਤੋਂ ਬਾਅਦ ਅੱਜ 12 ਵਜੇ ਤੱਕ ਸਕੂਲ ਲੱਗੇਗਾ ਤੇ ਸਕੂਲ ਦੇ ਵਿੱਚ ਛੁੱਟੀਆਂ ਜਿਹੜੀਆਂ ਨੇ ਉਹ 1 ਜੂਨ ਤੋਂ ਬਾਅਦ ਹੀ ਹੋਣਗੀਆਂ। ਜਿਸ ਤੋਂ ਬਾਅਦ ਫਿਰ ਸਕੂਲ ਦੀ ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪ੍ਰਿੰਸੀਪਲ ਨੇ ਕਿਤੇ ਨਾ ਕਿਤੇ ਉਸ ਗੱਲ ਨੂੰ ਢੱਕਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਵਿੱਚ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਸਕੂਲ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ, ਲੇਕਿਨ ਸਕੂਲ ਦੇ ਵਿਦਿਆਰਥੀਆਂ ਨੂੰ ਸਕੂਲ ਦਾ ਹੋਮਵਰਕ ਦਿੱਤਾ ਜਾ ਰਿਹਾ ਹੈ, ਇਸ ਕਰਕੇ ਹੀ ਵਿਦਿਆਰਥੀਆਂ ਨੂੰ ਸਕੂਲ ਦੇ ਵਿੱਚ ਸੱਦਿਆ ਜਾ ਰਿਹਾ ਹੈ। ਵਿਦਿਆਰਥੀ ਆਪਣਾ ਹੋਮਵਰਕ ਹੀ ਨੋਟ ਕਰਨ ਵਾਸਤੇ ਆ ਰਹੇ ਹਨ। ਜ਼ਿਕਰਯੋਗ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਵਧਦੀ ਗਰਮੀ ਦੇ ਮੱਦੇਨਜ਼ਰ ਸਕੂਲ ਦੇ ਵਿੱਚ ਛੁੱਟੀਆਂ ਦੇ ਹੁਕਮ ਦਿੱਤੇ ਗਏ ਨੇ, ਪਰ ਹਾਲੇ ਤੱਕ ਵੀ ਕੁਝ ਅਜਿਹੇ ਸਕੂਲ ਹਨ ਜੋ ਕਿ ਸਰਕਾਰ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਆਪਣੀ ਮਨਮਾਨੀ ਨਾਲ ਸਕੂਲ ਖੋਲ ਰਹੇ ਹਨ, ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਨ। ਤੇ ਸੋਚਣ ਵਾਲੀ ਗੱਲ ਹੈ ਕਿ 21 ਮਈ ਤੋਂ ਸਰਕਾਰ ਵੱਲੋਂ ਸਕੂਲ ਬੰਦ ਕਰਨ ਦੇ ਐਲਾਨ ਕੀਤੇ ਗਏ, ਪਰ 28 ਮਈ ਤੱਕ ਸਕੂਲ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਹੋਮਵਰਕ ਕਿਉਂ ਨਹੀਂ ਦਿੱਤਾ ਗਿਆ, ਤਾਂ ਇਹ ਹੁਣ ਜਾਂਚ ਦਾ ਵਿਸ਼ਾ ਹੈ। ਤਾਂ ਫਿਲਹਾਲ ਹੁਣ ਸਰਕਾਰ ਇਸ ਦੇ ਬਾਬਤ ਕੋਈ ਜਾਂਚ ਕਰੇਗੀ ਜਾਂ ਕੀ ਕਾਰਵਾਈ ਕਰੇਗੀ, ਤਾਂ ਫਿਲਹਾਲ ਇਹ ਤਾਂ ਜਾਂਚ ਦਾ ਵਿਸ਼ਾ ਹੈ। ਪਰ ਦੱਸ ਦਈਏ ਕਿ ਸਰਕਾਰ ਦੇ ਹੁਕਮ ਨੂੰ ਛਿੱਕੇ ਟੰਗ ਕੇ ਇਹਨਾਂ ਦੇ ਵੱਲੋਂ ਸਕੂਲ ਖੋਲਿਆ ਜਾ ਰਿਹਾ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਹਾਲੇ ਤੱਕ ਸਕੂਲ ਲਈ ਬੱਚਿਆਂ ਨੂੰ ਸਿਰਫ ਹੋਮਵਰਕ ਹੀ ਦਿੱਤਾ ਜਾ ਰਿਹਾ ਹੈ। ਤੇ ਇੱਕ ਵਾਰ ਕੀ ਕੁਝ ਕਹਿਣਾ ਹੈ ਉਸਨੇ ਆਪਣੀ ਸਫਾਈ ਦੇ ਵਿੱਚ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ।
ਮੈਂ ਸੇਂਟ ਸਾਰੰਗਦੇਵ ਸਕੂਲ ਦੀ ਪ੍ਰਿੰਸੀਪਲ, ਆਪਣਾ ਬਟਾਲਾ ਰੋਡ ਹੈ ਸਕੂਲ। ਤੇ ਬੱਚੇ ਅੱਜ ਸਕੂਲ ਜਿਹੜੇ ਆਏ ਆ, ਉਹ ਹੋਲੀਡੇਜ਼ ਹੋਮਵਰਕ ਲੈਣ ਆਏ ਆ, ਕਿਉਂਕਿ ਪੇਰੈਂਟਸ ਨੂੰ ਛੁੱਟੀਆਂ ਇੱਕਦਮ ਜਦੋਂ ਨਿਊਜ਼ ਆਈ ਹੈ ਸਰਕਾਰ ਵੱਲੋਂ ਤੇ ਇੱਕਦਮ ਛੁੱਟੀਆਂ ਕਰ ਦਿੱਤੀਆਂ ਗਈਆਂ ਸੀ ਤੇ ਬੱਚੇ ਘਰ ਬੈਠੇ ਖਾਲੀ, ਤੇ ਉਹਨਾਂ ਨੂੰ ਹੋਲੀਡੇਜ਼ ਹੋਮਵਰਕ ਦੇਣਾ ਸੀ, ਤੇ ਇਸ ਕਰਕੇ ਅੱਜ ਨੋਟਿਸ ਪਾਇਆ ਹੋਇਆ ਸੀ ਤੇ ਹੋਲੀਡੇਜ਼ ਹੋਮਵਰਕ ਲਈ ਪੇਰੈਂਟਸ ਬੁਲਾਏ ਹੋਏ ਸੀ। ਅਦਰਵਾਈਜ਼ ਸਕੂਲ ਸਾਡੇ ਟੋਟਲੀ ਬੰਦ ਨੇ। ਸਰਕਾਰ ਦੇ ਹੁਕਮ ਦੀ ਪਾਲਣਾ ਦੇ ਸਮੇਤ ਜਿਸ ਦਿਨ ਤੋਂ ਅਨਾਉਂਸ ਹੋਇਆ, ਉਸ ਦਿਨ ਤੋਂ ਹੀ ਛੁੱਟੀਆਂ ਚੱਲ ਰਹੀਆਂ। ਔਰ ਹੋਲੀਡੇਜ਼ ਹੋਮਵਰਕ ਲਈ ਵੀ ਸਿਰਫ ਪੇਰੈਂਟਸ ਬੁਲਾਏ ਸੀ, ਬੱਚੇ ਨਾਲ ਆ ਗਏ ਸੀ, ਇਸ ਕਰਕੇ ਵੀ ਅਸੀਂ ਕਈਆਂ ਨੂੰ ਹੁੰਦਾ ਕਿ ਅਸੀਂ ਆਪਣੀ ਮਰਜ਼ੀ ਨਾਲ ਜਾਣਾ ਹੈ, ਸਮਝ ਕੇ ਆਉਣਾ ਕੰਮ ਜਿਹੜਾ ਪਾਇਆ ਹੈ।
ਤੇ ਇਸ ਕਰਕੇ ਬੱਚੇ ਨਾਲ ਕੋਈ ਨਾ ਕੋਈ ਬੱਚਾ ਨਾਲ ਆਇਆ ਦੇਖਿਆ ਤੁਸੀਂ।
ਮੈਮ, ਪਿਛਲੇ 6-7 ਦਿਨਾਂ ਤੋਂ ਸਰਕਾਰ ਵੱਲੋਂ ਛੁੱਟੀਆਂ ਦਾ ਐਲਾਨ ਹੈ, ਰੋਜ਼ਾਨਾ ਬੱਚੇ ਆ ਰਹੇ ਆ, ਬੈਗ ਉਹਨਾਂ ਦੇ ਮੋਢੇ ਤੇ ਹੁੰਦੇ ਆ। ਗਰਮੀ ਦੇ ਵਿੱਚ ਬੱਚੇ ਕਹਿੰਦੇ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਕਲਾਸਿਸ ਵੀ ਲੱਗਦੀਆਂ।
ਸਰ, ਸਾਡਾ ਸਕੂਲ ਇਸ ਤਰ੍ਹਾਂ ਨਹੀਂ ਹੋ ਸਕਦਾ, because ਅਸੀਂ ਉਸ ਦਿਨ ਤੋਂ ਹੀ ਛੁੱਟੀਆਂ ਕੀਤੀਆਂ ਨੇ।
ਜੀ।
ਸਾਡੇ ਸਿਰਫ ਅੱਜ ਬੱਚੇ ਆਏ ਨੇ ਔਰ ਹੋਲੀਡੇਜ਼ ਹੋਮਵਰਕ ਲੈਣ ਆਏ।
ਪਰ ਬੱਚੇ ਕਹਿੰਦੇ ਅਸੀਂ ਰੋਜ਼, ਹਰ ਰੋਜ਼ ਆਉਂਦੇ ਹਾਂ ਔਰ ਤੁਹਾਡੀ ਕਲਾਸਾਂ ਵਿੱਚ ਜਾ ਕੇ ਦੇਖਿਆ, ਕਲਾਸਾਂ ਵੀ ਲੱਗੀਆਂ ਹੋਈਆਂ ਸੀ।
ਕਲਾਸਾਂ ਸਰ ਕੋਈ ਨਹੀਂ ਲੱਗੀਆਂ। ਜਿਹੜੇ ਬੱਚੇ ਤੁਸੀਂ ਦੇਖੇ ਆ, ਟੀਚਰ ਨੇ ਜੇ ਕੰਮ ਬਲੈਕ ਬੋਰਡ ਤੇ ਪਾਇਆ ਤੇ ਬੱਚੇ ਉਤਾਰ ਰਹੇ ਆ। ਹੋਲੀਡੇਜ਼ ਹੋਮਵਰਕ ਲਈ ਆਉਂਦੇ ਨੇ, ਉਹ ਵੀ ਪੇਰੈਂਟਸ ਬੁਲਾਏ ਸੀਗੇ, ਬੱਚੇ ਅਸੀਂ ਨਹੀਂ ਬੁਲਾਏ।
ਪਰ ਬੱਚੇ ਤਾਂ ਕਹਿੰਦੇ ਸੀ ਕਲਾਸਾਂ ਲਾਉਣ ਲਈ ਸਾਨੂੰ ਬੁਲਾਇਆ ਜਾਂਦਾ।
ਸਰ, ਕਲਾਸ ਸਾਡੇ ਨਹੀਂ ਲੱਗਦੀ। ਅਸੀਂ ਇਨ ਬਿਨ ਜੋ ਹੁਕਮ ਦੀ ਪਾਲਣਾ ਹੁੰਦੀ ਹੈ DO ਸਾਹਿਬ ਦੀ, ਅਸੀਂ ਪੂਰੀ ਤਰ੍ਹਾਂ ਉਹਦਾ ਪਾਲਨ ਕਰਦੇ ਹਾਂ, ਹਮੇਸ਼ਾ ਕਰਦੇ ਹਾਂ। ਔਰ ਅੱਜ ਬੱਚੇ ਜਿਹੜੇ ਆਏ, ਹੋਲੀਡੇਜ਼ ਹੋਮਵਰਕ ਲੈਣ ਆਏ ਸੀ।
ਠੀਕ ਹੈ।
ਠੀਕ ਹੈ।